ਦੇਖਿਓ, ਜਿਹੜੀ ਆਪਣੀ ਕਿਡਨੀ ਹੈਗੀ ਹੈ, ਉਹਦੇ ਖਰਾਬ ਹੋਣ ਦੇ ਜਿਹੜੇ ਮੇਨ ਕਾਰਨ ਨੇ, ਉਹਦੇ ਵਿੱਚ ਸ਼ੂਗਰ, ਬਲੱਡ ਪ੍ਰੈਸ਼ਰ ਤੇ ਗੁਰਦੇ ਦੇ ਜਿਹੜੇ ਸਟੋਨਸ ਦੀ ਦਿੱਕਤ ਹੈਗੀ ਹੈ।
ਹੂੰ ਹੂੰ
ਉਹ ਪੇਸ਼ੈਂਟ ਨੂੰ ਪੇਟ ਦਰਦ ਹੋਊਗਾ, ਪੇਸ਼ੈਂਟ ਨੂੰ ਪਿਸ਼ਾਬ ਦੀਆਂ ਦਿੱਕਤਾਂ ਆਉਣਗੀਆਂ, ਜਿਵੇਂ ਕਿ ਪੇਸ਼ੈਂਟ ਨੂੰ ਅਹ, ਜਲਨ ਆਊਗੀ ਯੂਰਿਨ 'ਚ, ਯੂਰਿਨ ਦਾ ਕਲਰ ਚੇਂਜ ਹੋ ਸਕਦਾ ਹੈ, ਬੁਖਾਰ ਚੜੂਗਾ।
ਔਰਤਾਂ, ਖਾਸ ਕਰਕੇ ਬੱਚਿਆਂ 'ਚ ਗੱਲ ਕਰ ਲਈਏ, ਅ, ਨੌਜਵਾਨਾਂ ਦੇ ਵਿੱਚ ਬੀਪੀ ਤੇ ਸ਼ੂਗਰ ਦੀ ਤਾਂ ਨਾਰਮਲ ਪ੍ਰੋਬਲਮ ਪੂਰੇ ਪੰਜਾਬ ਦੇ ਵਿੱਚ ਹੈਗੀ ਹੈ। ਇਹਦਾ ਮਤਲਬ ਉਹਨਾਂ ਨੂੰ ਕਿਡਨੀ ਦੀ ਸ਼ਿਕਾਇਤ ਹੋ ਸਕਦੀ ਹੈ ਨਾ ਜਾ ਕੇ?
ਦੇਖੀਏ, ਅਹ, ਜਿਹੜੀ ਸ਼ੂਗਰ ਤੇ ਬਲੱਡ ਪ੍ਰੈਸ਼ਰ ਹੈ, ਉਹ ਆਪਾਂ ਨੂੰ ਕਿੰਨੇ ਸਾਲਾਂ ਤੋਂ ਹੈ, ਆਪਾਂ ਉਹਦਾ ਕਿੰਨਾ ਕੁ ਦੇਖਭਾਲ ਕੀਤੀ ਹੈ, ਆਪਾਂ ਉਹਦਾ ਕਿੰਨਾ ਕੁ ਕੰਟਰੋਲ ਰੱਖਿਆ।
ਹੂੰ ਡਾਇਲਿਸਿਸ ਕਰਾਉਣ ਲਈ ਕਿੰਨੀਆਂ ਚੀਜ਼ਾਂ ਦਾ ਇਹਦੇ ਧਿਆਨ ਰੱਖਣਾ ਪੈਂਦਾ ਹੈ ਤੇ ਕੋਸਟਲੀ ਹੁੰਦਾ ਹੈ ਕਹਿੰਦੇ ਵੀ?
ਅਹ ਦੇਖੀਏ, ਡਾਇਲਿਸਿਸ ਬਹੁਤ ਜ਼ਿਆਦਾ ਕੋਸਟਲੀ ਨਹੀਂ ਹੁੰਦਾ। ਬਹੁਤ ਸਾਰੇ ਇਦਾਂ ਦੇ ਪੇਸ਼ੈਂਟ ਹੁੰਦੇ ਆ ਜਿਨ੍ਹਾਂ ਨੂੰ ਕਿਡਨੀ ਦੀ ਪ੍ਰੋਬਲਮ ਆਉਂਦੀ ਆ ਤੇ ਰਿਕਵਰ ਹੋ ਜਾਂਦੀ ਹੈ। ਮਤਲਬ ਕੁਝ ਟਾਈਮ ਲਈ ਪੇਸ਼ੈਂਟ ਨੂੰ ਡਾਇਲਿਸਿਸ ਦੀ ਲੋੜ ਪੈਂਦੀ ਹੈ, ਪਰ ਉਸ ਤੋਂ ਬਾਅਦ ਨਹੀਂ ਵੀ ਪੈਂਦੀ।
ਨਹੀਂ ਪੈਂਦੀ।
ਹਨਾ? ਬਲਕਿ ਲੋਕਾਂ 'ਚ ਇਹ ਆਮ ਧਾਰਨਾ ਹੈਗੀ ਹੈ ਕਿ ਵੀ ਡਾਇਲਿਸਿਸ ਇੱਕ ਵਾਰੀ ਸ਼ੁਰੂ ਹੋ ਗਿਆ, ਉਹ ਤਾਂ ਜ਼ਿੰਦਗੀ ਭਰ ਚੱਲੂਗਾ।
ਜ਼ਿੰਦਗੀ ਭਰ ਚੱਲਦੇ ਰਹੇ।
ਪਰ ਉਹ ਡਿਪੈਂਡ ਕਰਦਾ ਕਿ ਤੁਹਾਨੂੰ ਗੁਰਦੇ ਦੀ ਸ਼ਿਕਾਇਤ ਆਈ ਕਿਸ ਵਾਸਤੇ।
faridkot ਦੇ ਵਿੱਚ ਤੁਸੀਂ ਆਏ ਹੋ, ਕੋਟਕਪੂਰਾ ਸ਼ਹਿਰ ਹੈ, ਹਨਾ?
ਜੀ।
ਡਾਇਲਿਸਿਸ ਦੀ ਆਧੁਨਿਕ ਮਸ਼ੀਨ ਨਾਲ ਇੱਥੇ ਕਰ ਰਹੇ ਹੋ, ਮਤਲਬ ਪਤਾ ਲੱਗਿਆ ਮੈਨੂੰ ਵੀ ਵਧੀਆ ਟ੍ਰੀਟਮੈਂਟ ਹੋ ਰਿਹਾ ਹੈ।
ਜੀ, ਡਾਇਲਿਸਿਸ ਦੀ ਸਾਡੇ ਕੋਲ ਅ, ਜਰਮਨ ਮਸ਼ੀਨ ਹੈਗੀ ਹੈ ਫਰਜ਼ੀਨੀਅਸ ਕੰਪਨੀ ਦੀ, ਜਿਹੜੀ ਕਿ ਅਸੀਂ ਬਿਲਕੁਲ ਨਵੀਂ, ਮਤਲਬ ਆਪਣਾ ਆਰਓ ਸਿਸਟਮ, ਜੋ ਵੀ ਡਾਇਲਿਸਿਸ ਦਾ ਸੈਟਅਪ ਹੈਗਾ, ਉਹ ਨਵਾਂ ਲਗਾਇਆ ਹੈ।
ਹੂੰ।
ਤੁਹਾਨੂੰ ਪਤਾ ਹੀ ਹੈ, ਮੈਡਮ ਅ, ਸਪਨਾ ਇਹ ਹੁਣੇ ਜੁਆਇਨ ਕੀਤੇ ਨੇ। ਇਹ ਕਿਡਨੀ ਦੇ ਡੀਐਮ ਡਾਕਟਰ ਨੇ, ਜਿਹੜੇ ਕਿ ਨੇੜੇ ਤੇੜੇ ਇਲਾਕੇ ਵਿੱਚ ਕੋਈ ਡੀਐਮ ਡਾਕਟਰ ਇਸ ਕਿਡਨੀ ਦਾ ਨਹੀਂ ਹੈ। ਤੇ ਡਾਇਲਸਿਸ ਦੀ ਸੁਵਿਧਾ ਵੀ ਸਾਡੇ ਕੋਲ ਉਪਲਬਧ ਹੈ। ਡਾਇਲਸਿਸ ਦਾ ਜੋ ਹੈ, ਇਹ ਆਯੁਸ਼ਮਾਨ ਵਾਲੇ ਪੰਜ ਲੱਖ ਦੇ ਕਾਰਡ ਤੇ ਤੇ ਸਾਰੀ ਬੀਮਾ ਕੰਪਨੀਆਂ ਦੇ ਕਾਰਡ ਤੇ ਇਹ ਕੀਤਾ ਜਾਂਦਾ ਹੈ।
ਸਤਿ ਸ਼੍ਰੀ ਅਕਾਲ ਪੰਜਾਬੀਓ, ਤੁਸੀਂ ਦੇਖ ਰਹੇ ਹੋ F news Punjab ਤੇ ਮੈਂ ਤੁਹਾਡਾ ਆਪਣਾ ਜਗਦੀਸ਼ ਬਾਂਬਾ। ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਅੱਜ ਅਸੀਂ ਪਹੁੰਚੇ ਹਾਂ ਕੋਟਕਪੂਰੇ। ਕੋਟਕਪੂਰੇ ਦੇ ਵਿੱਚ ਰਾਜਨ ਸਿੰਗਲਾ ਹਸਪੀਟਲ ਦੇ ਵਿੱਚ ਮਾਲਵੇ ਦੇ ਪੂਰੇ, ਇੱਕ ਵਾਰੀ ਫੇਰ ਕਹਿ ਰਿਹਾ, ਮਾਲਵੇ ਦੇ ਪੂਰੇ ਨਾਮੀ ਕਿਡਨੀ ਦੇ ਸਪੈਸ਼ਲਿਸਟ ਡਾਕਟਰ ਡਾਕਟਰ ਸਪਨਾ ਆਪਣੇ ਨਾਲ ਹੈਗੇ ਆ। ਕਿਡਨੀ ਕਿਉਂ ਫੇਲ ਹੋ ਰਹੀ ਹੈ, ਕੀ ਕਾਰਨ ਹੈ, ਕੀ ਸਮੱਸਿਆਵਾਂ ਹੈ, ਕੀ ਨਿਸ਼ਾਨੀਆਂ ਹੈ, ਕਿਸ ਤਰ੍ਹਾਂ ਇਹਦਾ ਹੱਲ ਹੋ ਸਕਦਾ ਹੈ, ਤਮਾਮ ਉਹ ਸਾਰੇ ਸਵਾਲ ਕਰਾਂਗੇ ਡਾਕਟਰ ਸਪਨਾ ਨਾਲ। ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਪਨਾ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਟਾਈਮ ਦੇਣ ਹੋਰ ਠੀਕ ਹੋ?
ਸ਼ੁਕਰੀਆ ਜੀ, thank you so much. ਜੀ।
ਅਹ ਡਾਕਟਰ ਸਾਹਿਬ, ਕਿਡਨੀ ਖਰਾਬ ਹੋਣ ਦੇ ਕੀ ਕਾਰਨ ਕੀ ਆ ਰਹੇ ਆ?
ਅਹ ਦੇਖਿਓ, ਜਿਹੜੀ ਆਪਣੀ ਕਿਡਨੀ ਹੈਗੀ ਹੈ, ਉਹਦੇ ਖਰਾਬ ਹੋਣ ਦੇ ਜਿਹੜੇ ਮੇਨ ਕਾਰਨ ਨੇ, ਉਹਦੇ ਵਿੱਚ ਸ਼ੂਗਰ, ਬਲੱਡ ਪ੍ਰੈਸ਼ਰ ਤੇ ਗੁਰਦੇ ਦੇ ਜਿਹੜੇ ਸਟੋਨਸ ਦੀ ਦਿੱਕਤ ਹੈਗੀ ਹੈ ਉਹ, ਤੇ ਨਾਲ ਕੁਝ ਜਨਮ ਤੋਂ ਹੀ ਕੁਝ ਇਸ ਤਰ੍ਹਾਂ ਦੀਆਂ ਕਿਡਨੀ ਦੀ ਦਿੱਕਤ ਹੁੰਦੀਆਂ, ਕੁਝ ਪਾਣੀ ਦੀਆਂ ਥੈਲੀਆਂ ਜਾਂ ਕੁਝ ਇਸ ਤਰ੍ਹਾਂ ਦੀ ਦਿੱਕਤ, ਜਾਂ ਕਿਡਨੀ ਇੱਕ ਹੀ ਹੋਣਾ ਜਾਂ ਕਿਡਨੀ ਦਾ ਛੋਟਾ ਸਾਈਜ਼ ਹੋਣਾ ਜਨਮ ਤੋਂ, ਇਹ ਸਭ ਕਾਰਨ ਹੁੰਦੇ ਨੇ।
ਹੂੰ ਹੂੰ ਹੂੰ
ਪਰ ਇਹਨਾਂ ਦੇ ਵਿੱਚੋਂ ਜਿਹੜੇ ਮੇਨ ਕਾਰਨ ਨੇ ਗੁਰਦੇ ਖਰਾਬ ਹੋਣ ਦੇ, ਆਪਾਂ ਨੂੰ ਪਤਾ ਹੈਗਾ ਕਿ ਆਪਣੇ ਇੰਡੀਆ ਜਿਹੜੀ ਹੈਗੀ ਹੈ ਉਹ ਪੂਰੇ ਵਰਲਡ ਦੇ ਵਿੱਚ ਸ਼ੂਗਰ ਦੀ ਕੈਪੀਟਲ ਹੈ। ਮਤਲਬ ਜੇ ਮੰਨ ਕੇ ਚੱਲੋ ਤਾਂ ਸ਼ੂਗਰ ਦੀ ਜਿਹੜੀ ਪ੍ਰੈਵਲੈਂਸ ਇੰਸੀਡੈਂਸ ਹੈਗੀ ਹੈ ਉਹ ਆਪਣੇ ਇੰਡੀਆ ਦੇ ਵਿੱਚ ਸਭ ਤੋਂ ਜ਼ਿਆਦਾ ਹੈ, ਤੇ ਜਿਹੜੀ ਸ਼ੂਗਰ ਹੈਗੀ ਹੈ ਉਹ ਹੀ ਅੱਗੇ ਜਾ ਕੇ ਕਿਡਨੀ ਤੇ ਇਫੈਕਟ ਪਾਉਂਦੀ, ਜਿਹਨੂੰ ਆਪਾਂ ਡਾਇਬਟਿਕ ਨੈਫਰੋਪੈਥੀ ਕਹਿੰਦੇ ਆ, ਤੇ ਉਹੀ ਅੱਗੇ ਜਾ ਕੇ ਕ੍ਰੋਨਿਕ ਕਿਡਨੀ ਡਿਜ਼ੀਜ਼, ਜਿਹਨੂੰ ਆਪਾਂ ਰੀਨਲ ਫੇਲੀਅਰ ਨਾਰਮਲ ਭਾਸ਼ਾ 'ਚ ਕਹਿ ਦਿੰਦੇ ਆ, ਉਹ ਕਰਦੀ ਹੈਗੀ ਹੈ।
ਇਹਦੀ ਇਹਦੀ ਨਿਸ਼ਾਨੀਆਂ ਕੀ ਹੋ ਜਾਂਦੀਆਂ ਸਟਾਰਟਿੰਗ ਤੋਂ?
ਜੀ ਦੇਖੋ, ਡਿਪੈਂਡ ਕਰਦਾ ਹੈ ਕਿ ਆਪਣੀ ਕਿਡਨੀ ਜਿਹੜੀ ਹੈਗੀ ਉਹ ਕਿਸ ਚੀਜ਼ ਵਾਸਤੇ, ਕਿਸ ਕਾਰਨ ਖਰਾਬ ਹੋ ਰਹੀ ਹੈ।
ਜੀ।
ਜਿਵੇਂ ਜੇ ਆਪਣੀ ਕਿਡਨੀ ਮੰਨ ਕੇ ਚੱਲੋ ਕਿ ਇਨਫੈਕਸ਼ਨ ਕਰਕੇ ਖਰਾਬ ਹੈ, ਕਿਸੇ ਨੂੰ ਕਿਡਨੀ 'ਚ ਪਸ ਬਣ ਗਈ ਜਾਂ ਯੂਰਿਨ ਦੀ ਇਨਫੈਕਸ਼ਨ ਅੱਗੇ ਆ ਕੇ ਕਿਡਨੀ ਦੇ ਵਿੱਚ ਟਰੈਵਲ ਕਰ ਗਈ, ਤਾਂ ਉਹਦੇ 'ਚ ਪੇਸ਼ੈਂਟ ਨੂੰ ਪੇਟ ਦਰਦ ਹੋਊਗਾ, ਪੇਸ਼ੈਂਟ ਨੂੰ ਪਿਸ਼ਾਬ ਦੀਆਂ ਦਿੱਕਤਾਂ ਆਉਣਗੀਆਂ, ਜਿਵੇਂ ਕਿ ਪੇਸ਼ੈਂਟ ਨੂੰ ਜਲਨ ਆਊਗੀ ਯੂਰਿਨ 'ਚ, ਯੂਰਿਨ ਦਾ ਕਲਰ ਚੇਂਜ ਹੋ ਸਕਦਾ ਹੈ, ਬੁਖਾਰ ਚੜੂਗਾ, ਕਿਤੇ ਇੱਕ ਜਿਸ ਤਰਫ ਵੀ ਦਿੱਕਤ ਹੈਗੀ ਉਸ ਤਰਫ ਪੇਨ ਹੋਊਗੀ ਪੇਟ 'ਚ। ਸਟੋਨ ਦੀਆਂ ਦਿੱਕਤਾਂ ਦੇ ਇਹ ਸਿੰਪਟਮ ਨੇ। ਜਿਹੜਾ ਪੇਸ਼ੈਂਟ ਹੁਣ ਜਿਹੜੀ ਹੈਗੀ ਹੈ ਸ਼ੂਗਰ ਜਾਂ ਬੀਪੀ ਕਰਕੇ ਦਿੱਕਤ ਆਊਗੀ, ਉਹਦੇ ਵਿੱਚ ਜਿਹੜੀ ਕ੍ਰੋਨਿਕ ਕਿਡਨੀ ਡਿਜ਼ੀਜ਼ ਹੈ, ਐਡਵਾਂਸ ਕਿਡਨੀ ਡਿਜ਼ੀਜ਼, ਉਹਦੇ ਵਿੱਚ ਜਿਵੇਂ ਪੇਸ਼ੈਂਟ ਨੂੰ ਸਾਹ ਚੜਨਾ, ਪਿਸ਼ਾਬ ਘੱਟ ਆਉਣਾ, ਪਿਸ਼ਾਬ ਦੀ ਰੁਕਾਵਟ ਹੋ ਜਾਣਾ, ਭੁੱਖ ਘੱਟ ਲੱਗਣਾ, ਵੱਤ ਲੱਗਣਾ, ਉਲਟੀਆਂ ਲੱਗਣੀਆਂ, ਹੈ ਨਾ, ਜਾਂ ਬਹੁਤ ਐਡਵਾਂਸ ਸਟੇਜਸ ਦੇ ਵਿੱਚ ਹੋਸ਼ 'ਚ ਗੜਬੜ ਹੋ ਜਾਣਾ, ਜਿਵੇਂ ਪੇਸ਼ੈਂਟ ਆਪਣੀਆਂ ਸੈਂਸਸ 'ਚ ਨਹੀਂ ਰਹਿੰਦਾ, ਜਾਂ ਬਹੁਤ ਹੀ ਉਸ ਤੋਂ ਵੀ ਐਡਵਾਂਸ ਹੋ ਜਾਏ ਤਾਂ ਦੌਰੇ ਪੈ ਜਾਣਾ। ਪਰ ਦਿੱਕਤ ਇਹ ਹੈ ਕਿ ਜਿਹੜੀ ਕਿਡਨੀ ਦੀ ਜਿਹੜੀ ਰੀਨਲ ਫੇਲੀਅਰ ਹੈਗਾ, ਆਪਣੀ ਕ੍ਰੋਨਿਕ ਕਿਡਨੀ ਡਿਜ਼ੀਜ਼, ਉਹਦੀਆਂ ਸਟੇਜਸ ਹੁੰਦੀਆਂ ਨੇ ਪੰਜ ਸਟੇਜ।
ਠੀਕ ਹੈ।
ਪੰਜਵੀਂ ਤੋਂ ਅਗਲੀ ਸਟੇਜ ਹੈ ਉਹ ਡਾਇਲਿਸਿਸ ਡਿਪੈਂਡੈਂਸੀ ਪੰਜ ਡੀ ਕਹਿ ਦਿੰਦੇ ਆ ਉਹਨੂੰ।
ਹੂੰ।
ਜਦੋਂ ਸਟੇਜ ਇੱਕ ਤੋਂ ਲੈ ਕੇ ਤਿੰਨ ਤੱਕ ਹੈਗੀ ਹੈ, ਪੇਸ਼ੈਂਟ ਨੂੰ ਉਦੋਂ ਦਿੱਕਤ ਇਹੀ ਹੈ ਕਿ ਕੋਈ ਵੀ ਸਿੰਪਟਮ ਨਹੀਂ ਆਉਂਦੇ, ਹੈ ਨਾ।
ਹੂੰ।
ਇਸ ਲਈ ਅਸੀਂ ਇਸ ਗੱਲ ਤੇ ਜ਼ਿਆਦਾ ਜ਼ੋਰ ਦਿੰਦੇ ਹਾਂ ਕਿ ਜਦੋਂ ਤੱਕ ਜਦੋਂ ਆਪਾਂ ਸਟੇਜ ਪਹਿਲੀਆਂ ਸਟੇਜਸ 'ਚ ਹੈਗੇ ਆ ਕਿਡਨੀ ਦੀ ਫੇਲੀਅਰ ਦੇ, ਆਪਾਂ ਉਦੋਂ ਹੀ ਇੰਨੇ ਅਵੇਅਰ ਹੋਈਏ, ਕਿਉਂਕਿ ਆਪਾਂ ਨੂੰ ਉਸ ਟਾਈਮ ਸਿਰਫ ਟੈਸਟ ਕਰਾ ਕੇ ਪਤਾ ਲੱਗੂਗਾ ਕਿ ਆਪਣੀ ਕਿਡਨੀ 'ਚ ਪ੍ਰੋਬਲਮ, ਆਪਾਂ ਨੂੰ ਸਿੰਪਟਮ ਬਾਡੀ ਲਈ ਕੋਈ ਵੀ ਨਹੀਂ ਆਊਗਾ, ਆਪਣੀ ਬਾਡੀ ਨੇ ਕੋਈ ਸਿਗਨਲ ਨਹੀਂ ਦੇਣਾ ਆਪਾਂ ਨੂੰ, ਹੈ ਨਾ। ਇਸ ਲਈ ਤੇ ਬਹੁਤ ਸਾਰੇ ਪੇਸ਼ੈਂਟ ਕਿਉਂਕਿ ਉਸ ਟਾਈਮ ਏਸਿੰਪਟੋਮੈਟਿਕ ਹੁੰਦੇ ਆ, ਉਹ ਸਾਡੇ ਕੋਲ ਪਹੁੰਚਦੇ ਨੇ।
ਹੂੰ।
ਉਹ ਸਾਡੇ ਕੋਲ ਆਉਂਦੇ ਆ ਜਦੋਂ ਸਾਡੀ ਸਟੇਜ ਉਸ ਮਤਲਬ ਉਹ ਜਿਹੜੀ ਅਰਲੀ ਸਟੇਜਸ ਨੇ ਉਸ ਤੋਂ ਬਹੁਤ ਹੀ ਕਿਤੇ ਐਡਵਾਂਸ ਹੋ ਜਾਂਦੀ।
ਹੂੰ।
ਇਸ ਲਈ ਮੈਂ ਇਸ ਗੱਲ ਤੇ ਜ਼ੋਰ ਦੇਣਾ ਚਾਹੁੰਦੀ ਹਾਂ ਕਿ ਆਪਾਂ ਨੂੰ ਜਿਹੜੀ ਕਿਡਨੀ ਦੀ ਡਿਜ਼ੀਜ਼ ਹੈਗੀ ਹੈ ਉਹਦੇ ਵਾਸਤੇ ਅਵੇਅਰਨੈਸ ਹੋਣੀ ਚਾਹੀਦੀ ਹੈ ਕਿ ਵੀ ਕਿਸੇ ਨੂੰ ਵੀ ਇਸ ਤਰ੍ਹਾਂ ਦੇ ਕੋਈ ਸਿੰਪਟਮ, ਸਰੀਰ ਦੀ ਸੂਜਨ ਹੋਣਾ, ਭੁੱਖ ਘੱਟ ਲੱਗਣਾ, ਪਿਸ਼ਾਬ ਦੀ ਕੋਈ ਇਸ ਤਰ੍ਹਾਂ ਦੀ ਦਿੱਕਤ ਹੋਣਾ, ਉਹਨੂੰ ਐਟ the ਅਰਲੀਐਸਟ ਡਾਕਟਰ ਕੋਲ ਜਾਣਾ ਚਾਹੀਦਾ ਤੇ ਆਪਣੀ ਇਵੈਲੂਏਸ਼ਨ ਕਰਾਉਣੀ ਚਾਹੀਦੀ।
ਮਤਲਬ ਇਸ ਚੀਜ਼ ਦੀ ਕੋਈ ਦਿੱਕਤ ਆ ਰਹੀ ਹੈ ਤਾਂ ਨਾਲ ਦੀ ਨਾਲ ਟੈਸਟ ਵਗੈਰਾ ਇੱਕ ਡਾਕਟਰ ਸਾਹਿਬ ਮੇਰਾ ਇਹ ਵੀ ਸੀ, ਇਹ ਔਰਤਾਂ ਖਾਸ ਕਰਕੇ ਬੱਚਿਆਂ 'ਤੇ ਗੱਲ ਕਰ ਲਈਏ, ਨੌਜਵਾਨਾਂ ਦੇ ਵਿੱਚ ਬੀਪੀ ਤੇ ਸ਼ੂਗਰ ਦੀ ਤਾਂ ਨਾਰਮਲ ਪ੍ਰੋਬਲਮ ਪੂਰੇ ਪੰਜਾਬ ਦੇ ਵਿੱਚ ਹੈਗੀ ਹੈ, ਇਹਦਾ ਮਤਲਬ ਉਹਨਾਂ ਨੂੰ ਕਿਡਨੀ ਦੀ ਸ਼ਿਕਾਇਤ ਹੋ ਸਕਦੀ ਹੈ ਤਾਂ ਜਾ ਕੇ?
ਨਾਲ ਦੀ ਨਾਲ, ਬਿਲਕੁਲ। ਦੇਖੀਏ, ਜਿਹੜੀ ਸ਼ੂਗਰ ਤੇ ਬਲੱਡ ਪ੍ਰੈਸ਼ਰ ਹੈ ਉਹ ਆਪਾਂ ਨੂੰ ਕਿੰਨੇ ਸਾਲਾਂ ਤੋਂ ਹੈ, ਆਪਾਂ ਉਹਦਾ ਕਿੰਨਾ ਕੁ ਦੇਖਭਾਲ ਕੀਤੀ ਹੈ, ਆਪਾਂ ਉਹਦਾ ਕਿੰਨਾ ਕੁ ਕੰਟਰੋਲ ਰੱਖਿਆ।
ਹੂੰ। ਹੂੰ।
ਮੰਨ ਲਓ ਕੋਈ ਪੇਸ਼ੈਂਟ ਹੈਗਾ ਜਿਹਦੀ ਸ਼ੂਗਰ, ਜਿੱਦਣ ਦੀ ਉਹਨੂੰ ਸ਼ੂਗਰ ਪਤਾ ਲੱਗੀ ਹੈ, ਉਹਨੇ ਕੋਈ ਪ੍ਰੀਕਾਸ਼ਨ ਨਹੀਂ ਲਿਆ, ਉਹਨੇ ਸ਼ੂਗਰ ਦੀਆਂ ਦਵਾਈਆਂ ਨਹੀਂ ਖਾਧੀਆਂ, ਉਹਨੇ ਇਸ ਚੀਜ਼ ਨੂੰ ਲਾਈਟਲੀ ਲਿਆ, ਇੱਕ ਸੀਨ ਦੇ ਵਿੱਚ ਆਪਾਂ ਐਗਜ਼ਾਮਪਲ ਲੈ ਰਹੇ ਹਾਂ, ਉਹ ਵਾਲਾ ਪੇਸ਼ੈਂਟ ਦੀ ਆਪਾਂ ਨੂੰ ਇਹ ਰਿਸਕ ਜ਼ਿਆਦਾ ਰਹੇਗਾ ਕਿ ਵੀ ਉਹ ਅਗਲੇ ਦਸਾਂ ਸਾਲਾਂ 'ਚ ਸ਼ਾਇਦ ਉਹਨੂੰ ਕਿਡਨੀ ਦੀ ਪ੍ਰੋਬਲਮ ਆ ਜੂਗੀ। ਤੇ ਦੂਸਰੇ ਪਾਸੇ ਜੇ ਮੰਨ ਕੇ ਚੱਲੋ ਇੱਕ ਪੇਸ਼ੈਂਟ ਹੈ ਜਿਹਨੇ ਪੂਰਾ ਆਪਣਾ ਧਿਆਨ ਰੱਖਿਆ, ਜੋ ਉਹਨੂੰ ਪ੍ਰੀਕਾਸ਼ਨਸ ਦੱਸੀਆਂ ਉਹ ਉਹਨੇ ਲਈਆਂ ਨੇ, ਜੋ ਬਾਕੀ ਹੋਰ ਮਤਲਬ ਜੋ ਅਸੀਂ ਮੈਡੀਸਿਨਸ ਦਿੱਤੀਆਂ ਤੇ ਸ਼ੂਗਰ ਦਾ ਪ੍ਰੋਪਰ ਕੰਟਰੋਲ ਰੱਖਿਆ, ਉਹ ਵਾਲੇ ਪੇਸ਼ੈਂਟ ਨੂੰ ਜਿਹੜੀ ਕਿਡਨੀ ਦੀ ਪ੍ਰੋਬਲਮ ਆਣੀ ਉਹ ਡੈਫੀਨੇਟਲੀ ਡਿਲੇ ਹੋਊਗੀ ਜਾਂ ਨਹੀਂ ਆਊਗੀ।
ਡਾਕਟਰ ਸਾਹਿਬ, ਇੱਥੇ ਇਹ ਵੀ ਆ ਜਾਂਦਾ, ਪਰ ਬੱਚੇ ਆ, ਬੱਚੇ ਤੇ ਛੋਟੇ ਆ ਹਜੇ, ਮੰਨ ਲਓ ਜਨਮ ਤੋਂ ਹੀ ਹੈ ਕਈ, ਤੇ ਉਹਨਾਂ ਦੇ ਵਿੱਚ ਵੀ ਕਿਡਨੀ ਦੀ ਪ੍ਰੋਬਲਮਸ ਆ ਰਹੀਆਂ?
ਜੀ ਬਿਲਕੁਲ। ਦੇਖੀਏ, ਉਹਨਾਂ ਦੇ ਵਿੱਚ ਆਪਣਾ ਸ਼ੂਗਰ ਤੇ ਬਲੱਡ ਪ੍ਰੈਸ਼ਰ ਵਾਲਾ ਜਿਹੜਾ ਕਾਜ਼ ਆ ਉਹ ਨਹੀਂ ਆਉਂਦਾ, ਪਰ ਉਹਨਾਂ ਦੇ ਵਿੱਚ ਕੰਜੈਨੀਟਲ ਡਿਜ਼ੀਜ਼ਸ ਹੁੰਦੀਆਂ ਨੇ, ਜੇ ਮੰਨ ਕੇ ਚੱਲੋ, ਜਾਂ ਸਟੋਨ ਦੀਆਂ ਡਿਜ਼ੀਜ਼ਸ ਹੁੰਦੀਆਂ ਨੇ। ਛੋਟਾ ਬੱਚਾ ਹੈ ਜਿਹਨੂੰ ਜਨਮ ਤੋਂ ਹੀ ਉਹਦੀ ਕਿਡਨੀ ਸ਼ਰੰਕ ਆ, ਛੋਟੇ ਸਾਈਜ਼ ਦੀ ਆ, ਜਾਂ ਇੱਕ ਹੀ ਕਿਡਨੀ ਆ, ਹੈਨਾ, ਜਿਹਦੇ ਵਿੱਚ ਵੀ ਸਟੋਨ ਫਸ ਗਿਆ ਅੱਗੇ, ਇਸ ਤਰ੍ਹਾਂ ਦੀਆਂ ਦਿੱਕਤਾਂ ਇਹ ਬੱਚਿਆਂ ਦੇ ਵਿੱਚ ਆਉਂਦੀਆਂ ਜਿਹੜੀਆਂ most most of the time genetic ਹੁੰਦੀਆਂ, ਉਹਦੇ ਵਿੱਚ ਸ਼ੂਗਰ ਬਲੱਡ ਪ੍ਰੈਸ਼ਰ ਨਹੀਂ ਹੁੰਦਾ।
ਨਹੀਂ ਹੁੰਦਾ ਟ੍ਰਾਂਸਪਲਾਂਟ ਦਾ ਕਿੱਥੋਂ ਤੱਕ ਹੋ ਜਾਂਦਾ ਹੈ ਜੀ ਫਿਰ?
ਜੀ। ਦੇਖੋ, ਜਦੋਂ ਆਪਣੀ ਜਿਵੇਂ ਮੈਂ ਤੁਹਾਨੂੰ ਸਟੇਜੇਸ ਦੱਸੀਆਂ ਨੇ ਕਿ ਸਟੇਜ ਪੰਜ ਜਿਹੜਾ ਗੁਰਦਾ ਟੋਟਲੀ ਫੇਲ ਹੈ, ਮੰਨ ਲਓ ਕ੍ਰੋਨਿਕ ਕਿਡਨੀ ਡਿਜ਼ੀਜ਼ ਹੋ ਗਈ, ਪੰਜਵੀਂ ਸਟੇਜ ਤੱਕ ਚਲੇ ਗਏ ਆਪਾਂ, ਉਸ ਟਾਈਮ ਆਪਣੇ ਕੋਲ ਦੋ ਚੀਜ਼ਾਂ ਹੁੰਦੀਆਂ ਨੇ। ਹੁਣ ਕਿਸੇ ਦੀ ਕਿਡਨੀ ਕੰਮ ਨਹੀਂ ਕਰ ਰਹੀ ਬੋਡੀ 'ਚ, ਉਹ ਦੋ ਚੀਜ਼ਾਂ ਕਰ ਸਕਦਾ, ਜਾਂ ਤਾਂ ਨਵੀਂ ਕਿਡਨੀ ਪਵਾਏਗਾ ਜਿਹਨੂੰ ਆਪਾਂ ਟਰਾਂਸਪਲਾਂਟ ਕਹਿੰਦੇ ਹਾਂ, ਜਾਂ ਫਿਰ ਉਹ ਹਮੇਸ਼ਾ ਡਾਇਲਿਸਿਸ ਤੇ ਰਹੇਗਾ, ਕਿਉਂਕਿ ਜਿਹੜਾ ਡਾਇਲਿਸਿਸ ਮਸ਼ੀਨ ਹੈ ਉਹ ਆਪਣੀ ਬੋਡੀ ਦੇ ਵਿੱਚ ਕਿਡਨੀ ਦੀ ਤਰ੍ਹਾਂ ਉਹਨੂੰ ਸਬਸਟੀਟਿਊਟ ਕਰੇਗਾ, ਉਹਦਾ ਕੰਮ ਕਰੇਗਾ।
ਠੀਕ ਹੈ।
ਜਿਹੜਾ ਟਰਾਂਸਪਲਾਂਟ ਹੈਗਾ ਉਹ ਬੜਾ ਹੀ ਸੇਫ ਜਿਹਾ ਪ੍ਰੋਸੀਜਰ ਆ, ਤੇ ਜੇ ਤੁਸੀਂ ਕਿਸੇ ਵੀ ਬੰਦੇ ਤੋਂ ਪੁੱਛੋਗੇ ਕਿ ਵੀ ਡਾਇਲਿਸਿਸ ਕਰਾਉਣਾ ਚਾਹੀਦਾ ਜਾਂ ਟਰਾਂਸਪਲਾਂਟ ਕਰਾਉਣਾ ਚਾਹੀਦਾ, ਤਾਂ ਹਮੇਸ਼ਾ ਟਰਾਂਸਪਲਾਂਟ ਵੱਲ ਜਾਣਾ ਚਾਹੀਦਾ, ਖਾਸ ਕਰਕੇ ਯੰਗ ਬੰਦੇ ਜਿਨ੍ਹਾਂ ਦੀ ਹਜੇ ਉਮਰ ਪਈ ਹੈ। ਮੰਨ ਲਓ ਵੀਹ ਪੱਚੀ ਸਾਲ ਦਾ ਕੋਈ ਬੰਦਾ ਹੈ ਜਿਹਨੂੰ ਕਿਡਨੀ ਦੀ ਪ੍ਰੋਬਲਮ ਆ ਗਈ, ਜਾਂ ਜਿਵੇਂ ਆਪਾਂ ਛੋਟੇ ਬੱਚਿਆਂ ਦੀ ਗੱਲ ਕੀਤੀ ਹੈ, ਉਹਨਾਂ ਦੇ ਵਿੱਚ ਡੈਫੀਨੇਟਲੀ ਟਰਾਂਸਪਲਾਂਟ ਹੋਣਾ ਚਾਹੀਦਾ। ਪਰ ਪ੍ਰੋਬਲਮ ਇਹ ਹੈ ਕਿ ਜਿਵੇਂ ਹੁਣ ਮੰਨ ਲਓ ਕੋਈ ਕਿਸੇ ਦੀ ਐਡਵਾਂਸ ਏਜ ਆ, ਕੋਈ ਸੱਠ ਸਾਲ ਦਾ ਹੈ, ਸੱਤਰ ਸਾਲ ਦਾ ਹੈ, ਅੱਸੀ ਇਅਰਸ ਦਾ ਹੈ, ਉਹਦੇ ਵਿੱਚ ਫਿਰ ਆਪਾਂ ਨੂੰ ਟਰਾਂਸਪਲਾਂਟ ਮਤਲਬ ਥੋੜਾ ਜਿਹਾ ਰਿਸਕੀ ਰਹਿੰਦਾ।
ਡਾਇਲਿਸਿਸ ਕਰਾਉਣ ਲਈ ਕਿੰਨੀਆਂ ਚੀਜ਼ਾਂ ਦਾ ਇਹਦੇ ਧਿਆਨ ਰੱਖਣਾ ਪੈਂਦਾ ਹੈ ਤੇ ਕੋਸਟਲੀ ਹੁੰਦਾ ਕਹਿੰਦੇ ਉਹ?
ਦੇਖੀਏ, ਡਾਇਲਿਸਿਸ ਬਹੁਤ ਜ਼ਿਆਦਾ ਕੋਸਟਲੀ ਨਹੀਂ ਹੁੰਦਾ ਇੱਕ ਸੈਸ਼ਨ ਤਾਂ, ਪਰ ਪ੍ਰੋਬਲਮ ਹੈ ਕਿ ਬਾਰ-ਬਾਰ ਕਰਾਉਣਾ ਪੈਂਦਾ ਹੈ ਜਿਨ੍ਹਾਂ ਦੇ ਗੁਰਦੇ ਪਰਮਾਨੈਂਟਲੀ ਫੇਲ ਹੈ। ਜਿਨ੍ਹਾਂ ਦੇ ਗੁਰਦੇ ਪਰਮਾਨੈਂਟਲੀ ਫੇਲ ਨਹੀਂ ਹੈਗੇ, ਮੰਨ ਲਓ ਜਿਨ੍ਹਾਂ ਨੂੰ ਅਕਿਊਟ ਕਿਡਨੀ ਇੰਜਰੀ ਹੋਈ ਹੈ, ਉਹਦੇ ਵਿੱਚ ਇਹ ਵੀ ਜ਼ਰੂਰੀ ਨਹੀਂ ਹੈਗਾ ਕਿ ਆਪਾਂ ਨੂੰ ਬਾਰ-ਬਾਰ ਡਾਇਲਿਸਿਸ ਦੀ ਲੋੜ ਪਏਗੀ। ਬਹੁਤ ਸਾਰੇ ਇਦਾਂ ਦੇ ਪੇਸ਼ੈਂਟ ਹੁੰਦੇ ਆ ਜਿਨ੍ਹਾਂ ਨੂੰ ਕਿਡਨੀ ਦੀ ਪ੍ਰੋਬਲਮ ਆਉਂਦੀ ਆ ਤੇ ਰਿਕਵਰ ਹੋ ਜਾਂਦੀ ਹੈ, ਮਤਲਬ ਕੁਝ ਟਾਈਮ ਲਈ ਪੇਸ਼ੈਂਟ ਨੂੰ ਡਾਇਲਿਸਿਸ ਦੀ ਲੋੜ ਪੈਂਦੀ ਹੈ, ਪਰ ਉਸ ਤੋਂ ਬਾਅਦ ਨਹੀਂ ਵੀ ਪੈਂਦੀ।
ਨਹੀਂ ਪੈਂਦੀ,
ਹਨਾ। ਬਲਕਿ ਲੋਕਾਂ 'ਚ ਇਹ ਆਮ ਧਾਰਨਾ ਹੈਗੀ ਹੈ ਕਿ ਵੀ ਡਾਇਲਿਸਿਸ ਇੱਕ ਵਾਰੀ ਸ਼ੁਰੂ ਹੋ ਗਿਆ ਉਹ ਤਾਂ ਜ਼ਿੰਦਗੀ ਭਰ
ਜ਼ਿੰਦਗੀ ਭਰ ਚੱਲਦੇ ਰਹਿਣੇ ਆ।
ਪਰ ਉਹ ਡਿਪੈਂਡ ਕਰਦਾ ਕਿ ਤੁਹਾਨੂੰ ਗੁਰਦੇ ਦੀ ਸ਼ਿਕਾਇਤ ਆਈ ਕਿਸ ਵਾਸਤੇ, ਕਿਉਂ ਆਈ ਹੈ। ਜੇ ਆਪਣੀ ਕਿਡਨੀ ਪਰਮਾਨੈਂਟ ਡੈਮੇਜ ਹੈ ਫਿਰ ਤਾਂ ਡੈਫੀਨਿਟਲੀ ਆਪਾਂ ਨੂੰ, ਦੇਖੋ ਕਿਡਨੀ ਦਾ ਕੰਮ ਕੁਛ ਕੋਈ ਚੀਜ਼ ਤਾਂ ਕਰੇਗੀ ਨਾ ਬੋਡੀ 'ਚ, ਤਾਂ ਹੀ ਬੰਦਾ ਚੱਲਦਾ ਫਿਰਦਾ ਰਹੇਗਾ, ਤਾਂ ਹੀ ਨਾਰਮਲ ਰਹੇਗਾ। ਜੇ ਆਪਣੀ ਕਿਡਨੀ ਪਰਮਾਨੈਂਟਲੀ ਡੈਮੇਜਡ ਹੈ ਫਿਰ ਤਾਂ ਡੈਫੀਨਿਟਲੀ ਆਪਾਂ ਨੂੰ ਅੱਗੇ ਸਬਸਟੀਟਿਊਸ਼ਨ ਡਾਇਲਿਸਿਸ ਦੀ ਚਾਹੀਦੀ ਚਾਹੀਦੀ ਹੁੰਦੀ ਹੈ। ਤੇ ਜਿਹੜੇ ਪੇਸ਼ੈਂਟ ਦੀ ਆਪਣੀ ਕਿਡਨੀ ਥੋੜੀ ਦੇਰ ਲਈ ਖਰਾਬ ਹੋ ਕੇ ਰਿਕਵਰ ਹੋ ਜਾਂਦੀ ਹੈ, ਮੰਨ ਲਓ ਕਿਸੇ ਦਾ ਆਪਾਂ ਐਗਜ਼ਾਮਪਲ ਲੈਂਦੇ ਆ, ਕਿਸੇ ਦਾ ਸਟੋਨ ਹੋਇਆ ਕਿਸੇ ਦੀ ਕਿਡਨੀ 'ਚ, ਦੋਨੋਂ ਤਰਫ ਸਟੋਨ ਫਸ ਗਏ, ਠੀਕ ਹੈ। ਹੁਣ ਉਹਨੂੰ ਪਿਸ਼ਾਬ ਆਣਾ ਬੰਦ, ਕਿਉਂਕਿ ਉਹਦੇ ਪਾਈਪ ਦੇ ਵਿੱਚ ਸਟੋਨ ਫਸੇ ਹੋਏ ਨੇ, ਤੇ ਉਹਦੀ ਗੁਰਦੇ ਦੀ ਰਿਪੋਰਟ ਨਾਰਮਲ ਤੋਂ ਸੱਤ ਜਾਂ ਅੱਠ, ਜਿਹਨੂੰ ਆਪਾਂ ਕ੍ਰੈਟਿਨਿਨ ਕਹਿੰਦੇ ਹਾਂ, ਠੀਕ ਹੈ।
ਬੰਦ ਹੋ ਗਿਆ। ਹੂੰ ਹੂੰ ਹੂੰ
ਹੁਣ ਆਪਾਂ ਉਹਦਾ ਪ੍ਰੋਸੀਜਰ ਕੀਤਾ, ਆਪਾਂ ਉਹਦਾ ਪ੍ਰੋਸੀਜਰ ਕੀ ਕੀਤਾ?
ਹੂੰ
ਆਪਾਂ ਉਹਦੇ ਸਟੋਨ ਕੱਢਤੇ, ਸਟੰਟ ਪਾਤੇ, ਸਟੋਨ ਕੱਢਤੇ।
ਹੂੰ ਇਸ ਤਰ੍ਹਾਂ। ਹੂੰ
ਉਹਦੀ ਜਿਹੜੀ ਯੂਰਿਨ ਦਾ ਫਲੋ ਸੀ ਚੱਲ ਗਿਆ, ਉਹਦਾ ਜਿਹੜਾ ਕਿਡਨੀ ਫੇਲੀਅਰ ਸੀ ਉਹ ਰਿਕਵਰ, ਉਹਦੀ ਕ੍ਰੈਟਿਨਿਨ ਫਿਰ ਵਾਪਸ ਨਾਰਮਲ।
ਹੂੰ welcome. ਹੂੰ ਬਿਲਕੁਲ ਬਿਲਕੁਲ।
ਉਹਦੇ ਵਿੱਚ ਆਪਾਂ ਨੂੰ ਜੇ ਡਾਇਲਿਸਿਸ ਦੀ ਲੋੜ ਪਏਗੀ ਤਾਂ ਸ਼ਾਇਦ ਇੱਕ ਅੱਧੀ ਵਾਰੀ ਪਊਗੀ, ਤੇ ਆਪਾਂ ਉਸ ਟਾਈਮ ਬਾਰ-ਬਾਰ ਨਹੀਂ ਕਰਾਂਗੇ, ਕਿਉਂਕਿ ਕਿਡਨੀ ਰਿਕਵਰੇਬਲ ਸਟੇਜ 'ਚ ਹੈਗੀ ਹੈ ਹਜੇ।
ਹੂੰ ਨਹੀਂ। ਹੂੰ
ਜਦੋਂ ਆਪਣੀ ਕਿਡਨੀ ਰਿਕਵਰੇਬਲ ਸਟੇਜ 'ਚ ਨਹੀਂ ਹੈਗੀ, ਪਰਮਾਨੈਂਟ ਡੈਮੇਜ ਹੋ ਗਈ ਹੈ, ਫਿਰ ਤਾਂ ਡਾਇਲਿਸਿਸ ਹੀ ਹੈਗਾ, ਤੇ ਡਾਇਲਿਸਿਸ ਆਪਾਂ ਨੂੰ ਕਰਨਾ ਹੀ ਪੈਂਦਾ ਹੈ।
ਹੂੰ ਫਿਰ ਡਾਇਲਸਿਸ। ਹੂੰ faridkot ਦੇ ਵਿੱਚ ਤੁਸੀਂ ਆਏ ਹੋ, ਕੋਟਕਪੂਰਾ ਸ਼ਹਿਰ ਹੈ ਹਨਾ, ਡਾਇਲਸਿਸ ਦੀ ਆਧੁਨਿਕ ਮਸ਼ੀਨ ਨਾਲ ਇੱਥੇ ਕਰ ਰਹੇ ਹੋ, ਮਤਲਬ ਪਤਾ ਲੱਗਿਆ ਮੈਨੂੰ ਵੀ ਵਧੀਆ ਟ੍ਰੀਟਮੈਂਟ ਹੋ ਰਿਹਾ ਇੱਥੇ।
ਜੀ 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 ਡਾਇਲਿਸਿਸ ਦੀ ਸਾਡੇ ਕੋਲ ਜਰਮਨ ਮਸ਼ੀਨ ਹੈਗੀ ਹੈ ਫਰਜ਼ੀਨੀਅਸ ਕੰਪਨੀ ਦੀ, ਜਿਹੜੀ ਕਿ ਅਸੀਂ ਬਿਲਕੁਲ ਨਵੀਂ, ਮਤਲਬ ਆਪਣਾ ਆਰ ਓ ਸਿਸਟਮ ਜੋ ਵੀ ਡਾਇਲਿਸਿਸ ਦਾ ਸੈਟਅਪ ਹੈਗਾ ਉਹ ਨਵਾਂ ਲਗਾਇਆ।
ਹੂੰ ਹੂੰ ਬਚਾਅ ਲਈ ਕੀ ਕਰਨਾ ਚਾਹੀਦਾ? ਕਿਉਂਕਿ ਇੱਕ ਹਊਆ ਬਣਾਤਾ ਪੂਰੇ ਪੰਜਾਬ ਦੇ ਵਿੱਚ, ਜਿਹਨੂੰ ਵੀ ਮਤਲਬ ਸ਼ੂਗਰ ਹੋਈ ਜਾਂ ਬੀਪੀ ਵਧਿਆ, ਕਿਡਨੀ ਦੀ ਜੋ ਨੁਕਸ ਪੈ ਗਿਆ ਜੀ, ਇਹ ਛੇਤੀ ਨਹੀਂ ਹੁਣ ਠੀਕ ਹੋਣਾ।
ਜੀ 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 ਜੀ
ਕਈ ਲੋਕ ਡਰ ਜਾਂਦੇ ਇਸ ਚੀਜ਼ ਤੋਂ ਹਨਾ, ਵੀ ਮਤਲਬ ਕਿਡਨੀ ਵਾਲੇ ਪਾਸੇ ਟ੍ਰਾਂਸਪਲਾਂਟ ਕਰਾਉਣਾ ਪੈ ਜਾਊਗਾ ਜਾਂ ਸਟੰਟ ਪਾਉਣੇ ਪੈ ਜਾਣਗੇ, ਬੜਾ ਲੋਕ ਘਬਰਾ ਜਾਂਦੇ ਆ।
ਜੀ ਜੀ।
ਕੀ ਇਹਦਾ ਬਚਾਅ ਕਿਵੇਂ ਕਰ ਸਕਦੇ ਆ ਤੇ ਕੀ ਲੋਕ?
ਦੇਖੋ, ਇਹਦਾ ਬਚਾਅ ਨਾ ਬੇਸਿਕ ਲੈਵਲ ਤੋਂ ਸ਼ੁਰੂ ਹੁੰਦਾ ਹੈਗਾ।
ਹੂੰ
ਜਿਵੇਂ ਕਿ ਜਿਹੜੇ ਤੰਦਰੁਸਤ ਬੰਦੇ ਨੇ, ਜਿਨ੍ਹਾਂ ਨੂੰ ਕੋਈ ਕਿਡਨੀ ਦੀ, ਕੋਈ ਸ਼ੂਗਰ, ਕੁਝ ਨਹੀਂ ਹੈਗਾ, ਉਹਨਾਂ ਨੂੰ ਆਪਣਾ ਲਾਈਫ ਸਟਾਈਲ ਮੋਡੀਫਾਈ ਕਰਨਾ ਚਾਹੀਦਾ, ਮਤਲਬ ਲੰਬੇ ਆਪਣੀ ਥੋੜ੍ਹੀ ਬਹੁਤੀ ਐਕਸਰਸਾਈਜ਼ ਰੱਖਣਾ, ਆਪਣਾ ਖਾਣ ਪੀਣ ਠੀਕ ਕਰਨਾ, ਕਿਉਂਕਿ ਅੱਜ ਕੱਲ੍ਹ ਖਾਣ ਪੀਣ ਇਸ ਤਰ੍ਹਾਂ ਦਾ ਹੈਗਾ ਕਿ ਆਪਾਂ ਜ਼ਿਆਦਾਤਰ ਬਾਜ਼ਾਰ ਦਾ ਖਾਣਾ ਖਾਂਦੇ ਹਾਂ, ਜੰਕ ਫੂਡ ਖਾਂਦੇ ਹਾਂ, ਪ੍ਰੋਸੈਸਡ ਫੂਡ ਖਾਂਦੇ ਹਾਂ, ਹੈ ਨਾ।
ਹੂੰ ਹੂੰ ਜੀ ਹੂੰ ਹੂੰ ਹੂੰ
ਜਿਹੜੀ ਜਿਵੇਂ ਨੋਰਮਲ ਡਾਈਟ ਪਿਛਲੇ ਜ਼ਮਾਨਿਆਂ 'ਚ ਰਹੀ ਸੀਗੀ, ਉਹ ਹੁਣ ਹੈ ਨਹੀਂ ਗੀ, ਹੈ ਨਾ।
ਹੂੰ ਹੂੰ
ਇਸ ਲਈ ਆਪਾਂ ਨੂੰ ਇਸ ਗੱਲ ਦਾ ਪ੍ਰੀਕੌਸ਼ਨ ਰੱਖਣਾ ਚਾਹੀਦਾ ਕਿ ਆਪਾਂ ਹੈਲਦੀ ਹੈਗੇ ਹਾਂ ਤਾਂ ਆਪਾਂ ਹੈਲਥ ਆਪਣੀ ਮੇਨਟੇਨ ਰੱਖੀਏ।
ਬਿਲਕੁਲ।
ਉਹਦੇ ਵਿੱਚ ਇਹ ਹੈਗਾ ਕਿ ਆਪਾਂ ਆਪਣਾ ਵਜ਼ਨ ਨਾ ਵਧਣ ਦਈਏ, ਆਪਾਂ ਨਮਕ ਦੀ ਮਾਤਰਾ ਘੱਟ ਰੱਖੀਏ, ਆਪਾਂ ਫਰੈਸ਼ ਫਰੂਟਸ, ਵੈਜੀਟੇਬਲਸ ਵਗੈਰਾ ਇਹ ਹੀ ਖਾਈਏ, ਆਪਾਂ ਕੋਈ ਪ੍ਰੋਸੈਸਡ ਫੂਡ ਜਾਂ ਨਾ ਖਾਈਏ।
ਹੂੰ ਹੂੰ ਹੂੰ
ਦੂਸਰੇ ਨੰਬਰ 'ਤੇ ਮੈਂ ਇਸ ਗੱਲ 'ਤੇ ਜ਼ਰੂਰ ਜ਼ੋਰ ਦੇਣਾ ਚਾਹੂੰਗੀ ਕਿ ਆਪਾਂ ਦਰਦਾਂ ਦੀਆਂ ਦਵਾਈਆਂ, ਜਿਵੇਂ ਓਵਰ ਦਾ ਕਾਊਂਟਰ ਡਰੱਗਸ ਆ, ਆਪਾਂ ਬਿਨਾਂ ਪ੍ਰਿਸਕ੍ਰਿਪਸ਼ਨ ਤੋਂ, ਮਤਲਬ ਕਿਸੇ ਨੇ ਐਡਵਾਈਸ ਵੀ ਨਹੀਂ ਕੀਤੀਆਂ ਹੋਈਆਂ, ਆਪਣੇ ਘਰੇ ਪਈਆਂ ਹੁੰਦੀਆਂ ਨੇ ਵੀ ਪੇਨ ਕਿਲਰ, ਸਿਰ ਦਰਦ ਦੀ ਗੋਲੀ, ਉਹ ਸਾਰੀਆਂ ਜਿਹੜੀਆਂ ਦਵਾਈਆਂ ਨੇ ਉਹ ਕਿਡਨੀ ਨੂੰ ਬਹੁਤ ਬੁਰੇ ਤਰ੍ਹਾਂ ਅਫੈਕਟ ਕਰਦੀਆਂ ਨੇ, ਤੇ ਜੇ ਅਫੈਕਟ ਕਰਦੀਆਂ ਨੇ ਤੇ ਬੜੀ ਵਾਰੀ ਉਹ ਰਿਕਵਰੇਬਲ ਨਹੀਂ ਹੁੰਦੀ।
ਹੂੰ ਹੂੰ ਵੀ ਸਿਰ ਦਰਦ ਦੀ ਗੋਲੀ ਲੈ ਲਈ, ਪੇਨ ਕਿਲਰ, ਹਾਂ ਐਵੇਂ ਲੈ ਲਈ। ਹੂੰ ਹੂੰ
ਮਤਲਬ ਆਪਾਂ ਇਹ ਸੋਚ ਕੇ ਚੱਲ ਸਕਦੇ ਹਾਂ ਕਿ ਵੀ ਉਹਨਾਂ ਨੇ ਜਿਹੜੀ ਦਵਾਈਆਂ ਨੇ ਆਪਣੀ ਗੁਰਦੇ 'ਤੇ ਅਸਰ ਕਰਨਾ, ਉਹ ਸ਼ਾਇਦ ਆਪਾਂ ਨੂੰ ਡਾਇਲਸਿਸ ਤੱਕ ਲੈ ਕੇ ਜਾ ਸਕਦੀਆਂ ਨੇ।
ਹੂੰ
ਇਸ ਲਈ ਆਪਾਂ ਨੂੰ ਉਸ ਉਹਨਾਂ ਗੱਲਾਂ ਦਾ ਪ੍ਰੀਕੌਸ਼ਨ ਬਿਲਕੁਲ ਰੱਖਣਾ ਚਾਹੀਦਾ, ਤੇ ਆਪਣੀ ਡਾਈਟ ਹੈਗੀ ਹੈ ਜਿਹੜੀ ਉਹ ਸਾਫ਼ ਸੁਥਰੀ ਬਿਲਕੁਲ, ਤੇ ਫਰੈਸ਼ ਫਰੂਟਸ ਆਪਣੀ ਡਾਈਟ 'ਚ ਜ਼ਰੂਰ ਹੋਣੇ ਚਾਹੀਦੇ।
ਤੁਸੀਂ ਤੁਹਾਨੂੰ ਮਿਲਣਾ ਹੋਵੇ ਜੇ ਤੇ ਪੇਸ਼ੈਂਟ ਨੇ, ਤੁਸੀਂ ਕਦੋਂ ਬੈਠਦੇ ਹੋ, ਕਿਹੜੇ ਟਾਈਮ 'ਚ, ਮਤਲਬ ਪੂਰਾ ਮੰਥ ਬੈਠਦੇ ਹੋ ਜਾਂ ਕੁਛ ਟਾਈਮ ਹੈ, ਤੇ ਕਿੱਥੇ ਮਿਲ ਸਕਦੇ ਹੋ ਤੁਹਾਨੂੰ?
ਜੀ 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 ਮੈਂ ਇਸ ਹਸਪੀਟਲ 'ਚ ਹੀ ਬੈਠਦੀ ਹਾਂ, ਰੋਜ਼ ਬੈਠੂੰਗੀ, ਤੇ ਪਰ ਇਹ ਹੈਗਾ ਕਿ ਮੈਂ ਫਸਟ ਤੋਂ ਪੰਦਰਾਂ ਤਰੀਕ ਤੱਕ, ਪਹਿਲੀ ਤਰੀਕ ਤੋਂ ਪੰਦਰਾਂ ਤਰੀਕ ਤੱਕ ਮਾਰਨਿੰਗ 'ਚ ਮਿਲਾਂਗੀ, ਮਤਲਬ ਨੌ ਤੋਂ ਇੱਕ ਵਜੇ ਤੱਕ, ਤੇ ਅਗਲੇ ਸੋਲਾਂ ਤਰੀਕ ਤੋਂ ਇਕੱਤੀ ਤਰੀਕ ਤੱਕ ਮਹੀਨੇ ਦੀ ਮੈਂ ਈਵਨਿੰਗ 'ਚ ਮਿਲੂੰਗੀ ਦੋ ਤੋਂ ਛੇ ਜੀ, ਐਸੇ ਹਸਪੀਟਲ 'ਚ।
ਹੂੰ ਜੀ ਜੀ ਹੂੰ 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 ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ।
ਦੇਖੋ, ਇਹ ਸਾਡਾ ਹਸਪੀਟਲ ਇੱਕ ਮਲਟੀ ਸਪੈਸ਼ਲਟੀ ਹਸਪੀਟਲ ਹੈ।
ਜਿਸ ਦੇ ਵਿੱਚ ਮੈਂ ਮੈਡੀਸਨ ਦਾ ਡਾਕਟਰ ਹਾਂ, ਜਿਸ ਤੇ ਪੇਟ, ਦਿਲ, ਜਿ- ਜਿਗਰ ਸਾਰੀਆਂ ਚੀਜ਼ਾਂ ਦੇ ਇਸ ਦਾ ਇਲਾਜ ਹੁੰਦਾ ਹੈ। ਸੈਕੰਡਲੀ ਸਰਜਰੀ, ਜਿਹਦੇ ਵਿੱਚ ਲੈਪਰੋਸਕੋਪਿਕ ਸਰਜਰੀ ਹੈ, ਤੇ ਹੱਡੀਆਂ ਦੇ ਸਾਰੇ ਤਰ੍ਹਾਂ ਦੇ ਡਾਕਟਰ ਫੁੱਲ ਟਾਈਮ ਇੱਥੇ ਨੇ। ਇਸ ਹੱਡੀਆਂ ਦੇ ਸਾਰੇ ਆਪਰੇਸ਼ਨ, ਚੂਲਾ ਬਦਲਣਾ, ਗੋਡਾ ਬਦਲਣਾ, ਇਹ ਸਾਰੇ ਆਪਰੇਸ਼ਨ ਇੱਥੇ ਕੀਤੇ ਜਾਂਦੇ ਹਨ। ਇਸ ਤੋਂ ਇਲਾਵਾ ਜਿਹੜੀ ਸਭ ਤੋਂ ਵਧੀਆ ਗੱਲ ਹੈ, ਸਾਡੇ ਕੋਲ ਮੋਡੂਲਰ ਓਟੀ ਹੈ, ਜਿਸ ਦੇ ਵਿੱਚ ਇਨਫੈਕਸ਼ਨ ਦੇ ਚਾਂਸ ਜ਼ੀਰੋ ਹੋ ਜਾਂਦੇ ਆ, ਜੋ ਕਿ ਬਹੁਤ ਹੀ ਇੱਕ ਨਵੀਂ ਸੁਵਿਧਾ, ਵਧੀਆ ਸੁਵਿਧਾ ਹੈ। ਇਸ ਤੋਂ ਇਲਾਵਾ ਮੈਡਮ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ, ਮੈਡਮ ਅ, ਸਪਨਾ ਇਹ ਹੁਣੇ ਜੁਆਇਨ ਕੀਤੇ ਨੇ ਤੇ ਕਿ/ਡ/ਨੀ ਦੇ ਡੀਐਮ ਡਾਕਟਰ ਨੇ, ਜਿਹੜੇ ਕਿ ਨੇੜੇ ਤੇੜੇ ਇਲਾਕੇ ਵਿੱਚ ਕੋਈ ਡੀਐਮ ਡਾਕਟਰ ਇਸ ਕਿ/ਡ/ਨੀ ਦਾ ਨਹੀਂ ਹੈ। ਤੇ ਡਾਇਲਸਿਸ ਦੀ ਸੁਵਿਧਾ ਵੀ ਸਾਡੇ ਕੋਲ ਉਪਲਬਧ ਹੈ। ਤਾਂ ਡਾਇਲਸਿਸ ਦਾ ਜੋ ਹੈ, ਇਹ ਆਯੁਸ਼ਮਾਨ ਵਾਲੇ ਪੰਜ ਲੱਖ ਦੇ ਕਾਰਡ ਤੇ ਅਤੇ ਸਾਰੀ ਬੀਮਾ ਕੰਪਨੀਆਂ ਦੇ ਕਾਰਡ ਤੇ ਇਹ ਕੀਤਾ ਜਾਂਦਾ ਹੈ। ਇਸ ਤੋਂ ਇਲਾਵਾ ਵੀ ਆਯੁਸ਼ਮਾਨ ਸਾਡੇ ਕੋਲ ਸਾਰੇ ਫੀਲਡ ਦੇ ਵਿੱਚ ਹੈ। ਜੋ ਵੀ ਗਵਰਨਮੈਂਟ ਵੱਲੋਂ ਜਿਹੜੀ ਜਿਹੜੀ ਬਿਮਾਰੀ ਦਾ ਇਲਾਜ ਉਪਲਬਧ ਹੈ, ਉਹ ਆਯੁਸ਼ਮਾਨ ਉੱਪਰ ਕੀਤਾ ਜਾਂਦਾ ਹੈ। ਤੇ ਸਾਡੇ ਕੋਲ ਸਤਾਰਾਂ ਅਠਾਰਾਂ ਕੰਪਨੀਆਂ ਦੇ ਜਿਹੜੇ ਹੈ, ਉਹ ਜਿਹੜੇ ਪ੍ਰਾਈਵੇਟ ਬੀਮਾ ਕੰਪਨੀਆਂ ਦੇ ਅ, ਉੱਤੇ ਅਸੀਂ ਪੈਨਲ ਤੇ ਹੈਗੇ ਹਾਂ, ਜਿਨ੍ਹਾਂ ਦਾ ਇਲਾਜ ਇਹ ਕਾਰਡ ਦੇ ਉੱਤੇ ਕੈਸ਼ਲੈਸ ਕੀਤਾ ਜਾਂਦਾ ਹੈ। ਇਸ ਤੋਂ ਇਲਾਵਾ ਸਾਡੇ ਕੋਲ E C H S facility ਹੈ, ਜਿਸ ਵਿੱਚ ਕਿ ਰਿਟਾਇਰਡ ਫੌਜੀ ਭਰਾਵਾਂ ਦਾ, ਜਿਨ੍ਹਾਂ ਕੋਲ E C H S card ਹੈ, ਉਹਨਾਂ ਦਾ ਇਲਾਜ ਵੀ ਕੈਸ਼ਲੈਸ ਕੀਤਾ ਜਾਂਦਾ ਹੈ। ਤਾਂ B S N L, ਜਿਹੜੇ ਕਿ B S N L ਦੇ ਕਰਮਚਾਰੀ ਹਨ, ਉਹਨਾਂ ਦੀ ਵੀ ਕੈਸ਼ਲੈਸ ਫੈਸਿਲਿਟੀ ਸਾਡੇ ਕੋਲ ਹੈ। ਇਸ ਤਰ੍ਹਾਂ ਇਹ ਇੱਕ ਮਲਟੀ ਸਪੈਸ਼ਲਿਟੀ ਹਸਪੀਟਲ ਤੇ ਬਹੁਤ ਸਾਰੀਆਂ ਕੈਸ਼ਲੈਸ ਸੁਵਿਧਾਵਾਂ ਨਾਲ ਇਹ ਉਪਲਬਧ ਹਨ ਇੱਥੇ।